ਫਰੀਦਕੋਟ ਦੇ ਨੌਜਵਾਨਾਂ ਨੇ ਵਿਦੇਸ਼ ਦੀ ਧਰਤੀ ਤੇ ਮਾਰੀ ਬਾਜ਼ੀ ਇੱਕ 골ਡ ਅਤੇ ਦੂਜੇ ਨੇ ਬ੍ਰਾਊਜ਼ ਮੈਡਲ ਕੀਤਾ ਹਾਸਲ ਫਰੀਦਕੋਟ ਚ ਬਣ ਗਿਆ ਵਿਆਵਰਗਾ ਮਾਹੌਲ ਟੋ ਵਜਾ ਕੇ ਕੀਤਾ ਟੋਲ ਵਜਾ ਕੇ ਕੀਤਾ ਸਵਾਗਤ ਨਹੀਂ ਸੰਭੀ ਗਈ ਫਰੀਦਕੋਟ ਵਾਸੀਆਂ ਦੀ ਖੁਸ਼ੀ हां जी बहुत ही ਜਿਹੜੇ ਕਿ ਸੁਬਾ ਵੀ ਤੇ ਸ਼ਾਮ ਨੂੰ ਜਿਹੜਾ ਸਾਡੇ ਦੋ ਟਾਈਮ ਪ੍ਰੈਕਟਿਸ ਕਰਵਾਈ ਜਾਂਦੀ ਆ ਬੱਚਾ ਨੂੰ ਤੇ ਬਾਕੀ ਜੇ ਬੱਚੇ ਨੂੰ ਫਿਰ ਵੀ ਫੀਲ ਹੁੰਦਾ ਮੰਨ ਲਓ weight control ਕਰਨਾ ਪੈਂਦਾ ਤੇ ਦੁਪਹਿਰੇ ਵੀ ਆਪਦੀ ਐਕਸਟਰਾ ਮਿਹਨਤ ਕਰਦੇ ਆ ਦੋਨੋਂ ਬੱਚੇ ਹੀ ਦੁਪਹਿਰੇ ਵੀ ਆਪਦੀ ਤਿੰਨ ਟਾਈਮ ਪ੍ਰੈਕਟਿਸ ਕਰਦੇ ਆ ਫੇਰ ਹੀ ਆਪਦੇ weight ਨੂੰ control ਕਰ ਸਕਦੇ ਆ ਤੇ ਉਸ ਤੋਂ ਬਾਅਦ ਦੇ ਵਿੱਚ ਆਪਦੀ ਜਿਹੜੀ ਹਾਰਟ ਟ੍ਰੇਨਿੰਗ ਆ ਫੇਰ ਇਹ ਸਿਰੇ ਚੜਦੀ ਆ ਤੇ ਸੁਬਾ ਸ਼ਾਮ ਪ੍ਰੈਕਟਿਸ ਕਰਦੇ ਆ ਤਾਂ ਲੱਗਿਆ ਤੁਹਾਨੂੰ ਕੋਲੇ ਬੱਚੇ ਕੀ ਪ੍ਰਵਾਹ ਕਰ ਹਾਂ ਜੀ ਕੰਪਲੀਟ ਪਹੁੰਚੀ ਆ ਦੇਖੋ ਸਰਕਾਰਾਂ ਤੋਂ ਜੀ ਇਹੀ ਮੰਗ ਕਰਦੇ ਆ ਕਿ ਜਿਹੜੇ ਕਿ ਬੱਚੇ ਸਪੋਰਟਸ ਦੇ ਵਿੱਚ ਜਾਂਦੇ ਆ ਬਹੁਤ ਸਾਰੇ ਤੁਸੀਂ ਆਖ-ਖਾਂਕ ਸ਼ਹਿਰਾਂ 'ਚ ਵੀ ਸੁਣੇ ਹੋਣੇ ਬਹੁਤ ਇੰਟਰਵਿਊ ਆ ਰਹੀਆਂ ਬੱਚਿਆਂ ਦੀਆਂ ਉਹਨਾਂ ਦੇ ਜਿਹੜੇ ਗਾਂ ਫੰਡਿੰਗ ਨਹੀਂ ਹੁੰਦੀ ਕੋਈ ਮੰਨ ਲਓ ਉਹਨਾਂ ਨੂੰ ਕੈਸ਼ ਪ੍ਰਾਈਜ਼ ਕੋਈ ਸਟੇਟ ਲੈਵਲ ਤੇ ਜਾਂ ਕੋਈ ਨੈਸ਼ਨਲ ਲੈਵਲ ਤੇ ਜਿਹੜੇ ਹਰਿਆਣਾ ਸਰਕਾਰ ਆ ਜਾਂ ਰਾਜਸਥਾਨ ਸਰਕਾਰ ਆ ਉਹਨਾਂ ਨੇ ਆਪਦੀ ਪਾਲਿਸੀਜ਼ ਬਣਾਈਆਂ ਹੋਈਆਂ ਅਲੱਗ-ਅਲੱਗ ਖੇਡ ਪਾਲਿਸੀਆਂ ਉਹ ਉਹਨਾਂ ਨੂੰ ਜਿਹੜਾ ਮਜ਼ਬੂਤ ਕਰਨਾ ਚਾਹੀਦਾ ਤਾਂ ਕਿ ਜਿਹੜੀਆਂ ਸਟੇਟ ਲੈਵਲ ਤੇ ਇਹੀ ਬੱਚਿਆਂ ਨੂੰ ਕੋਈ ਨਾ ਕੋਈ ਜਿਹੜੀ ਕਿ ਕੈਸ਼ ਪ੍ਰਾਈਜ਼ ਦਿੱਤਾ ਜਾਵੇ ਜਿੰਦਾਂ ਨਾਲ ਉਹਨਾਂ ਦੀ ਹੈਲਪ ਹੋ ਜਾਵੇ ਜਾਂ ਕੋਈ ਕੋ ਉਹਨਾਂ ਨੂੰ ਕਿੱਟ ਦੇ ਤੌਰ ਤੇ ਸਹਾਇਤਾ ਦਿੱਤੀ ਜਾਵੇ ਜਿਹੜੇ ਸਪੋਰਟਸ ਵਿੰਗ ਚੱਲਦੇ ਸੀ ਮੈਂ ਇਹ ਕਹਿਣਾ ਚਾਹੁੰਦਾ ਵੀ 2 ਸਾਲ ਹੋ ਗਏ ਵਿੰਗ ਵੀ ਨਹੀਂ ਚੱਲੇ ਸਪੋਰਟਸ ਦੇ ਜਿੰਦੇ ਨਾਲ ਕਿ ਦੁੱਧ ਕੇਲੇ ਜਿਹੜੇ ਬੱਚੇ ਛੋਟੇ ਵਾਕਾਂ ਨੂੰ ਮਿਲਦੇ ਹੁੰਦੇ ਸੀ ਇਹ ਸਾਲ ਵੀ ਨਹੀਂ ਚੱਲੇ ਜਿੰਦੇ ਕਰਕੇ ਸਾਡੇ ਜਿਹੜੇ ਬੱਚੇ ਹਰ ਸਾਲ ਆਉਂਦੇ ਹੁੰਦੇ ਸੀ ਉਹ ਕਿਉਂਕਿ ਹਰੇਕ ਬੰਦਾ ਲਾਲਚ ਨਾਲ ਹੀ ਇੱਕ ਵਾਰੀ ਗਰਾਊਂਡ ਆਉਂਦਾ ਜਦੋਂ ਜਗਦੇਵ ਕੋਸ ਉਦੋਂ ਵੀ ਤੇ ਹੁਣ ਵੀ ਇਹ ਕੋਈ ਨਾ ਕੋਈ ਲਾਲਚ ਤੇ ਇਹਨਾਂ ਨੂੰ ਦੇਣਾ ਪੈਣਾ ਫਿਰ ਉਸ ਤੋਂ ਬਾਅਦ ਵਿੱਚ ਗਰਾਉਂਡਾਂ ਚ ਜਾਣਗੇ। ਸ਼ੇਰ ਸਿੰਘ ਜੀ ਮੈਂ ਅਮਰੀਕਾ ਗਿਆ ਸੀਗਾ ਯੂ ਐਸ ਏ। ਉਹ ਵਰਲਡ ਪੁਲਸੀ ਉਸ ਤੋਂ ਮੈਂ ਗੋਲਡਮੈਨ ਲੈ ਕੇ ਆਇਆ ਜਿੱਤ ਕੇ। ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ? ਬਹੁਤ ਵਧੀਆ ਰਿਹਾ ਐਕਸਪੀਰੀਅੰਸ। ਕਿਹੜੀ ਟੀਮਾਂ ਦੇ ਕਿਤੋਂ ਕਿਤੋਂ ਆਏ ਸੀ? ਜਿਵੇਂ ਦੋ ਕੈਨੇਡਾ ਦੇ ਪ੍ਰਵਾਨ ਸੀਗੇ ਉਹਨਾਂ ਨੂੰ ਜਿੱਤਿਆ। ਇੱਕ ਅਮਰੀਕਾ ਦਾ ਸੀਗਾ ਜੀ, ਇੱਕ ਮੋਂਗੋਲੀਆ ਦਾ ਸੀਗਾ ਜੀ ਤੇ ਇੱਕ ਆਪਣੀ ਇੰਡੀਆ ਦਾ ਪ੍ਰਵਾਨ ਸੀ ਜਿਹਦੇ ਨਾਲ ਫਾਈਨਲ ਕੁਸ਼ਤੀ ਹੋਈ ਹੈ ਜੀ। ਕੀ ਬਚਪਨ ਤੋਂ ਸ਼ੌਕ ਸੀਗਾ ਹਾਂ ਜੀ ਬਚਪਨ ਤੋਂ ਵਾਕਈ ਮੇਰੇ ਫਾਦਰ ਸਾਹਿਬ ਪੜ੍ਹਾਨੀ ਕਰਦੇ ਸੀਗੇ ਉਹਨਾਂ ਨੇ ਇੱਧਰ ਲਾਇਆ ਜੀ ਲੈਣ ਤੇ ਅਗਲਾ ਕੀ ਸੁਪਨਾ ਅਗਲਾ ਸੁਪਨਾ ਜਿਵੇਂ ਏਸ਼ੀਆ ਦਾ ਮੈਡਲ ਲੈਣਾ ਜੀ ਜਿਵੇਂ ਏਸ਼ੀਆ ਚੈਂਪੀਅਨਸ਼ਿਪ ਹੋ ਗਿਆ ਵਰਲਡ ਹੋ ਗਿਆ ਜੀ ਵਰਲਡ ਜੋ ਮੈਡਲ ਲੈਣਾ ਜੀ ਜਿਵੇਂ ਏਸ਼ੀਆ ਵਰਲਡ ਹੋ ਗਿਆ ਕੰਪੀਟੀਸ਼ਨ ਇਦਾਂ ਦੇ ਨੌਜਵਾਨਾਂ ਨੂੰ ਕੋਈ ਮੈਸੇਜ ਸਰਕਾਰਾਂ ਤੋਂ ਕੁਝ ਮੰਗ ਸਰਕਾਰਾਂ ਤੋਂ ਇਹੀ ਮੰਗ ਹੈ ਜੀ ਆਪਣੇ ਯਾਨੀ ਕਿ ਨੌਕਰੀ ਇਤਿਜਨ ਸਾਰਿਆਂ ਨੂੰ ਜੀ ਪ੍ਰਣਾਮ ਸਿੰਘ ਜੀ ਮੈਂ ਰੈਸਲਿੰਗ ਕਰਦਾ ਹਾਂ ਕਿਰਗਿਸਤਾਨ ਵਿੱਚ ਅੰਡਰ 15 ਏਸ਼ੀਆ ਚੈਂਪੀਅਨਸ਼ਿਪ ਹੋਈ ਸੀ ਉੱਥੋਂ ਮੇਰਾ ਬ੍ਰੌਂਜ਼ ਮੈਡਲ ਆਇਆ ਜੀ ਕਿਹੜੇ ਕਿਹੜੇ ਟੀਮਾਂ ਨਾਲ ਕਿਹੜੇ ਕਿਹੜੇ ਦੇਸ਼ਾਂ ਨਾਲ ਉੱਥੇ ਕਿਰਗਿਸਤਾਨ ਦਾ ਇੱਕ ਮੁੰਡਾ ਜਿੱਤਿਆ ਜੀ ਉੱਥੇ ਕਜ਼ਾਕਿਸਤਾਨ ਦੇ ਸੀ ਜਿਵੇਂ ਕੋਰੀਆ ਸਾਊਥ ਕੋਰੀਆ ਦੇ ਮੁੰਡੇ ਸੀਗੇ ਜਿਹੜੇ ਉਹਨਾਂ ਨਾਲ ਕੁਸ਼ਤੀ ਹੋਈਆਂ ਜੀ ਹਾਂਜੀ ਹੁਣ ਅੱਗੇ ਜੂਨੀਅਰ 'ਚ ਜਾ ਕੇ ਸੀਨੀਅਰ ਜਾ ਕੇ ਉੱਥੋਂ ਇੰਟਰਨੈਸ਼ਨਲ ਚੋਂ ਮੈਡਲ ਲੈਣਾ ਜੀ ਵਰਲਡ ਚੋਂ ਮੈਡਲ ਲੈਣੇ ਇਹੀ ਸੁਪਨਾ ਜੀ ਹਾਂਜੀ ਸਰਕਾਰਾਂ ਤੋਂ ਇਹੀ ਮੰਗ ਆਈ ਬਸ ਵੀ ਵਧੀਆ ਨੌਕਰੀਆਂ ਇੱਥੇ ਆਣ ਸਾਰਿਆਂ ਨੂੰ ਹਾਲ ਦੀ ਫੈਸਿਲਿਟੀ ਵਾਸਤੇ ਹੋਸਟਲ ਦੀ ਫੈਸਿਲਿਟੀ ਵਾਸਤੇ ਕੁਝ ਕਰਿਆ ਜਾਵੇ ਹੋਸਟਲ ਵਿੱਚ ਜੋ ਵੀ ਜ਼ਰੂਰਤਾਂ ਉਹ ਪੂਰੀਆਂ ਕੀਤੀਆਂ ਜਾਣ ਜਾਂ ਹਾਲ ਨੂੰ ਜੋ ਵੀ ਜ਼ਰੂਰਤ ਹੈ ਹੋਰ ਕੋਈ ਕਿਸੇ ਕਿਸੇ ਤਰ੍ਹਾਂ ਦੇ ਸਮਾਨ ਦੀ ਉਹ ਪੂਰੀ ਕੀਤੀ ਜਾਵੇ ਕਿੰਦਾ ਲੱਗਿਆ ਤੁਹਾਡਾ ਮਾਨ ਸਨਮਾਨ ਦਿੱਤਾ ਗਿਆ ਬਹੁਤ ਵਧੀਆ ਲੱਗਿਆ ਜੀ ਪ੍ਰਣਾਤ ਜੀ ਨੌਜਵਾਨਾਂ ਨੂੰ ਕੋਈ ਮੈਸੇਜ ਹੈ ਜਿਹੜੇ ਹਜੇ ਵੀ ਨਸ਼ੇ ਦੀ ਦਲਦਲ ਦੇ ਵਿੱਚ ਆ ਦੂਜੇ ਪਾਸੇ ਗਲਤ ਰਸਤੇ ਜਾ ਰਹੀ ਹੈ ਉਹਨਾਂ ਨੂੰ ਇਹੀ ਮੈਸੇਜ ਆਈ ਵੀ ਨਸ਼ਿਆਂ ਨੂੰ ਛੱਡ ਕੇ ਵੀ ਸਪੋਰਟਸ ਵਿੱਚ ਆਓ ਸਪੋਰਟਸ 'ਚ ਹਸਾਲੋ ਇਹਨਾਂ ਬੰਦੇ ਦੀ ਸਿਹਤ ਵਧੀਆ ਰਹਿੰਦੀ ਹੈ ਜਿਵੇਂ ਬੰਦਾ ਨਸ਼ਿਆਂ ਤੋਂ ਦੂਰ ਰਹਿੰਦਾ ਹੀ ਇਹੀ ਅਸੀਂ ਮੇਰਾ ਨਾਮ ਗਰਤੇਜ ਸਿੰਘ ਆ ਜੀ ਗਰਤੇਜ ਸਿੰਘ ਜੀ ਸਰਕਾਰਾਂ ਵੱਲੋਂ ਐਲਾਨ ਤਾਂ ਕੀਤੇ ਜਾਂਦੇ ਵੱਡੇ ਵੱਡੇ ਲੇਕਿਨ ਗਰਾਊਂਡ ਲੈਵਲ ਤੇ ਮੈਨੂੰ ਖਰੀ ਉੱਤਰ ਦੇਖੀਆਂ ਬਿਲਕੁਲ ਪਹਿਲਾਂ ਤਾਂ ਤੁਹਾਡਾ মিডিਆ ਦਾ ਵੀ ਤੇ ਸਾਰਿਆਂ ਦਾ ਬਹੁਤ ਧੰਨਵਾਦ ਤੁਸੀਂ ਜਿਹੜੀ ਅੱਜ ਸਾਰੀ ਇਹ ਕਵਰ ਕੀਤਾ ਜੀ ਇਹ ਇਹ ਜਿਹੜੇ ਪਹਿਲਵਾਨ ਪੈਦਾ ਐ ਮੈਂ ਪਹਿਲਾਂ ਹੀ ਬੇਨਤੀ ਕੀਤੀ ਆ ਵੀ ਬਹੁਤ ਨਰਮ ਘਰਾਂ ਦੇ ਪਹਿਲਵਾਨ ਹੁੰਦੇ ਆ ਤਗੜੇ ਘਰਾਂ ਦਾ ਮੁੰਡਾ ਏਸੀ ਚੋਂ ਨਿਕਲ ਕੇ ਨਹੀਂ ਆਉਂਦਾ ਡੰਡ ਮਾਰਨ ਜੀ ਤੇ ਉਸੇ ਕਰਕੇ ਅਸੀਂ ਕਹਿੰਨੇ ਵੀ ਇਨ੍ਹਾਂ ਪਹਿਲਵਾਨਾਂ ਦੀ ਖਾਣ-ਪੀਣ ਦਾ ਰਹਿਣ-ਸਹਿਣ ਦਾ ਇਨ੍ਹਾਂ ਦੀਆਂ ਜਿਹਾ ਲੋੜਾਂ ਨੌਕਰੀਆਂ ਦੀਆਂ ਉਹ ਪੂਰੀਆਂ ਕੀਤੀਆਂ ਜਾਣ ਜੀ ਇਹ ਪਹਿਲਵਾਨ ਜੇ ਮੰਨ ਲਓ ਅੱਜ ਪੁਲਿਸ ਵਿੱਚ ਭਰਤੀ ਨਾ ਹੁੰਦਾ ਤੇ ਇਹ ਬੰਦਾ ਜ਼ਿੰਦਗੀ ਚ ਕਿੱਥੇ ਜਾਣਾ ਸੀ ਦੱਸੋ ਸੀ ਇਹ ਅੱਜ ਭਰਤੀ ਹੋਗਾ ਤੇ ਅੱਜ ਤੱਕ ਮੈਡਲ ਤੱਕ ਲਿਆ ਜੀ ਇਹ ਕੋਚਾਂ ਦੀ ਦੇਣਾ ਖਾਣ-ਪੀਣ ਦੀ ਦੇਣਾ ਇਹ ਸਾਰਿਆਂ ਨੇ ਮੁੰਡਿਆਂ ਨੇ ਰਲ ਮਿਲ ਕੇ ਕੋਚ ਆਉਦੇ ਇਥੋਂ ਆ ਖਾੜਾ ਦੀ ਜਿਹੜੀ ਡਾਈਟ ਆ ਨਾ ਜੀ ਇਹ ਵੀ ਕੋਚ ਇਹਦੇ ਵਿੱਚ ਦਸਮਾਹ ਆਪਦਾ ਹਿੱਸਾ ਕੱਢਦੇ ਆ ਜੀ ਦਸਮਾਹ ਦਸੌਂਜ ਵੀ ਉਹਦੇ ਚ ਵੀ ਕਿਸੇ ਸਰਕਾਰ ਦਾ ਜਿਹੜਾ ਹੋਸਟਲ ਦੇ ਵਿੱਚ ਸਾਡਾ ਕੋਈ ਫੰਡ ਚੱਲਦਾ ਨਾ ਰੋਟੀ ਪਾਣੀ ਦਾ ਰਹਿਣ ਸਹਿਣ ਦਾ ਸਾਡੀ ਕੋਈ ਹੁਸੂਰਤ ਨਹੀਂ ਉਹਦੇ ਵਿੱਚ ਗਰਦੇਤ ਸਿੰਘ ਆਪਣੇ ਐਮ ਐਲ ਏ ਸਾਹਿਬ ਸਪੋਰਟਸਮੈਨ ਆ ਇੱਕ ਉਹ ਸਾਨੂੰ ਐਲਾਨ ਕਰਕੇ ਗਏ ਸੀ 5 ਲੱਖ ਰੁਪਈਆ ਮੈਂ ਖਾੜੇ ਨੂੰ ਦਊਗਾ ਜੀ ਠੀਕ ਹੈ ਜੀ ਪਰ ਉਹ ਟੂਰਨਾਮੈਂਟ ਦੋ ਨੰਗੇ ਉਸ ਤੋਂ ਬਾਅਦ ਜੀ ਉਹ ਰਾਹੀ ਟੂਰਨਾਮੈਂਟ ਤੇ ਨਵਾਈਟ ਵੀ ਕਰਕੇ ਆਏ ਸਾਡੇ ਤਾਂ ਬੇਨਤੀ ਆ ਜੀ ਅਸੀਂ ਹਾਂਜੀ ਐਮਪੀ ਸਾਹਿਬ ਵੀ ਸਾਨੂੰ 5 ਲੱਖ ਸਰਵਿਸ ਖਾਲਸਾ ਜੀ ਨੇ 5 ਲੱਖ ਦਾ ਉਹਨਾਂ ਨੇ ਲਾਨ ਕੀਤਾ ਸੀਗਾ ਪਰ ਉਹਨਾਂ ਦਾ ਵਿਸ਼ਵਾਸ ਇਹ ਦਵਾਉਂਦੇ ਰਹਿੰਦੇ ਆ ਆਪਣੇ ਰਣਜੀਤ ਸਿੰਘ ਬਰਾੜ ਸਾਡੇ ਮੈਂਬਰ ਨੇ ਖਾੜੇ ਦੇ ਤੇ ਇਹਨਾਂ ਨੂੰ ਵੀ ਉਹਨਾਂ ਨਾਲ ਗੱਲਬਾਤ ਚੱਲਦੀ ਰਹਿੰਦੀ ਹੈ ਪਰ ਉਹ ਕਹਿੰਦੇ ਵੀ ਸਹੀ ਪੈਸੇ ਤੁਹਾਨੂੰ ਦੇਵਾਂਗੇ 5 ਤੋਂ ਹੁਣ 3 ਲੱਖ ਦੀ ਪ੍ਰਪੋਜ਼ਲ ਤੇ ਆ ਗਏ ਆ ਸਾਡੇ ਅਸੀਂ ਤਾਂ ਕਹਿੰਦੇ 5 ਦਾ 10 ਦਿਓ ਹੁਣ ਗਦੇ ਸਿੰਘ ਸੇਖੋਂ ਨੂੰ ਵੀ ਕਹਿੰਨੇ ਵੀ სპੋਰਟਸਮੈਨ ਹੋਣ ਦੇ ਨਾਤੇ ਤੁਸੀਂ ਬਾਸਕਟਬਾਲ ਦੇ 플레이ਰ ਰਹੇ ਆ ਤੁਹਾਨੂੰ ਪਤਾ ਕੀ ਕੀ სპੋਰਟਸਮੈਨਾਂ ਦੀਆਂ ਲੋੜਾਂ ਹੁੰਦੀਆਂ ਇਹਨਾਂ ਦਾ ਕੀ ਪ੍ਰਬੰਧ ਕਰਨਾ ਚਾਹੀਦਾ ਜਿਵੇਂ ਆ ਸਾਡਾ ਹਾਲ ਹੈ ਇੱਥੇ ਹਾਲ ਦਾ ਦੇਖੋ ਹਾਲਾ ਕੀ ਸਾਡਾ ਜੀ ਕਾਂਗਰਸ ਨੇ ਵਿੱਚ ਪੈਸੇ ਲਾਏ ਕਾਲੀਦਾ ਸਰਕਾਰ ਨੇ ਪਹਿਲੇ ਅੱਜ ਤੱਕ ਜਿੰਨੇ ਬੰਦੇ ਆਇਆ ਸਾਨੂੰ ਸਾਰਿਆਂ ਨੇ ਹਰੇਕ ਪਾਰਟੀ ਨੇ ਖਾੜੇ ਦੇ ਵਿੱਚ ਪੈਸੇ ਸਾਨੂੰ ਯੋਗਦਾਨ ਦਿੱਤਾ ਤੇ ਇੱਕ ਰੈਸਲਿੰਗ ਗੇਮ ਇਹੋ ਜੀ ਆ ਫ੍ਰੀਕੋਟ ਦੀ ਜਿਹੜੀ ਸਭ ਤੋਂ ਵੱਧ ਮੈਡਲ ਲੈ ਕੇ ਆਉਂਦੀ ਆ ਜੀ ਹਰੇਕ ਗੇਮ ਦੇ ਵਿੱਚ ਮੈਂ ਖੁੱਲ ਕੇ ਕਹਿ ਸਕਦਾ ਕੋਈ ਸਾਡੇ ਗੇਮਾਂ ਦੇ ਬਰਾਬਰ ਆਪਾਂ ਬਾਹਰਲੀਆ ਗੇਮਾਂ ਦੀ ਹੋਰ ਗੱਲਾਂ ਨਹੀਂ ਕਰਨ ਕਰਦੇ ਫ੍ਰੀਕੋਟ ਬਾਬਾ ਫਰੀਦ ਕੁਸ਼ਤੀ ਖਾੜੇ ਦੇ ਜਿੰਨੇ ਵੀ ਪਹਿਲਵਾਨ ਪੈਦਾ ਹੋਏ ਆ ਨੈਸ਼ਨਲ ਦੇ ਵਿੱਚ ਅਜ ਤੱਕ ਤੂਤੀ ਬੋਲਦੀ ਹੈ ਜੀ 골ਡ ਹੀ ਆਇਆ ਹੈ ਕਬ ਜਾ ਰਿਹਾ ਫ੍ਰੀਕੋਟ ਟੀਮ ਦਾ ਜੀ ਇਹ ਫ੍ਰੀਕੋਟ ਦੇ ਖਾੜੇ ਦੀ ਗੱਲ ਕੀਤੀ ਜਾਵੇ ਤਾਂ ਹੁਣ ਤੱਕ ਕਿਸ ਕਿਸ ਲੈਵਲ ਤੇ ਗੋਚੇ ਆਓਲੰਪਿਕ ਲੈਵਲ ਤੇ ਸਾਡੇ ਖਾੜੇ ਦੇ 올ੰਪਿਕ ਪਹਿਲਵਾਨ ਪੈਦਾ ਹੋਇਆ ਜੀ ਗੁਰਵਿੰਦਰ ਸਿੰਘ ਸੰਘਾ ਜੋ ਇਸ ਟਾਈਮ ਐਸਪੀ ਲੱਗਾ ਹੋਇਆ ਜੀ ਉਹ 올ੰਪਿਕ ਦੇ ਵਿੱਚ ਪਾਰਟਿਸਪੇਟ ਕੀਤਾ ਉਹਨਾਂ ਨੇ ਡੀਐਸਪੀ ਪ੍ਰਤਾਪ ਸਿੰਘ ਆ ਜੀ ਆਪਣੇ ਖਾੜੇ ਦਾ ਇਸ ਟਾਈਮ ਡੀਐਸਪੀ ਲੱਗਾ ਬਿਆ ਆ ਬੈਠੇ ਭਈਆ ਪੱਕਵਾਲ ਹੋਣੀ ਖੜੇ ਆ ਜੀ ਇਹ ਸਾਹਿਬ ਇਨਸਪੈਕਟਰ ਬਣ ਗਏ ਇਨਸਪੈਕਟਰ ਬਣ ਗਏ ਬਿੰਦਰੀ ਪਲਵਾਨ ਖੜਾ ਇੱਥੇ ਬਲਵਿੰਦਰ ਸਿੰਘ ਇਨਸਪੈਕਟਰ ਬਣ ਗਏ ਜਾਨੀ ਕਿ ਹਰਪ੍ਰੀਤ ਸਿੰਘ ਸਾਡੇ ਖਾੜੇ ਦਾ ਡੀਐਸਪੀ ਬਣਿਆ ਜੀ ਸਰਜੀਤ ਸਿੰਘ ਸਾਹਿਬ ਇਨਸਪੈਕਟਰ ਸਾਡੇ ਇੱਥੇ ਰਿਟਾਇਰ ਹੋਏ ਹੋਏ ਆ ਜਾਨੀ ਕਿ ਫਰੀਕੋਟ ਦੇ ਖਾੜੇ ਦੇ ਵਿੱਚ ਜਗਦੇਸ਼ ਸਿੰਘ ਬਹੁਤ ਵੱਡੀ ਦੇਣ ਆ ਜੀ ਜਗਦੇਸ਼ ਸਿੰਘ ਕੋਲ ਸਾਹਿਬ ਨੇ ਹਰੇਕ ਦੇ ਘਰੇ ਚੁੱਲਾ ਜਗਾਇਆ ਜੀ ਜਿਹੜਾ ਬੰਦੇ ਨੇ ਪਲਵਾਨੀ 'ਚ ਪੈਰ ਰੱਖਿਆ ਨਾ ਇਹ ਨਹੀਂ ਵੀ ਉਹਨਾਂ ਨੇ ਇਕੱਲਾ ਡੰਡ ਮਾਰਨ ਤੱਕ ਸਿਖਾਇਆ ਉਹਨਾਂ ਨੂੰ ਪ੍ਰਾਪਤੀਆਂ ਪੈਦਾ ਕੀਤੀਆਂ ਮੈਡਲਾਂ ਤੱਕ ਲੈ ਗਏਗਾ ਨੌਕਰੀਆਂ ਤੱਕ ਲੈ ਗਏ ਉਹ ਕਰਤੇ ਜਿਵੇਂ ਤੁਸੀਂ ਸੇਖੋਂ ਦੀ ਗੱਲ ਕੀਤੀ ਹੈ ਐਮਪੀ ਦੀ ਗੱਲ ਕੀਤੀ ਹੈ ਅਜਿਹੇ ਪ੍ਰੋਗਰਾਮਾਂ ਦੇ ਵਿੱਚ ਹੌਸਲਾ ਦੇਣ ਲਈ ਉਹਨਾਂ ਨੂੰ ਪਹੁੰਚਣਾ ਚਾਹੀਦਾ ਹੈ ਜਾਂ ਨਹੀਂ ਬਿਲਕੁਲ ਪਹੁੰਚਣਾ ਚਾਹੀਦਾ ਜੀ ਅਸੀਂ ਤਾਂ ਸੱਦਾ ਵੀ ਦਿੰਨੇ ਸਾਰਾ ਉਚ ਕਰਦੇ ਆ ਜੀ ਸਾਨੂੰ ਟਾਈਮ ਦੇਣਗੇ ਅਸੀਂ ਫਿਰ ਵੀ ਉਹਨਾਂ ਕੋਲ ਜਾਵਾਂਗੇ ਇਹਨਾਂ ਨੂੰ ਸਪੈਸ਼ਲ ਕੋਰਸ ਸਾਹਿਬ ਨੂੰ ਕਹਾਂਗੇ ਉਹਨਾਂ ਨੂੰ ਬੇਨਤੀ ਕਰਨਗੇ ਦੁਬਾਰਾ ਫਿਰ ਵੀ ਟਾਈਮ ਰੱਖਿਆ ਜਾਊਗਾ ਜੇ ਨਹੀਂ ਟਾਈਮ ਕੱਸੀ ਉਹਨਾਂ ਕੋਲ ਜਾਵਾਂਗੇ ਜੀ ਨਾਲੇ ਮੁੰਡਿਆਂ ਨੂੰ ਹੌਸਲਾ ਸਪਸਥਾਈ ਕਰਨ ਉਹਨਾਂ ਨੂੰ ਅਸ਼ੀਰਵਾਦ ਦੇਣ ਤੇ ਜਿਹੜਾ ਸਾਡਾ ਕੋਈ ਰਹਿੰਦਾ ਬਕਾਇਆ ਸਾਨੂੰ ਉਹ ਵੀ ਦਿਨ ਵੱਦ ਵੱਦ ਦੇਣ ਸਰਕਾਰ ਦੇ ਘਰੋਂ ਕੋਈ ਕਮੀ ਨਹੀਂ ਹੁੰਦੀ ਜੀ ਪੈਸੇ ਦੀ ਆਪਣਾ ਰਮਾਣਾ ਸਾਹਿਬ ਜਿੰਨੇ ਮਰਜੀ ਫੰਡ ਦੇ ਸਕਦੇ ਆ ਤੇ ਜਿਹੜੇ ਮੈਂ ਕਹਿੰਨਾ ਪੁੱਲ ਪਾਲ ਛੜਕਾਂ ਹੁੜਕਾਂ ਬਣਾਈ ਜਾਂਦੀਆਂ ਨਾ ਇਨਾਂ ਜ਼ਰੂਰੀ ਇਨਾਂ ਬੱਚਿਆਂ ਤੇ ਖਰਚ ਕਰਨਾ ਚਾਹੀਦਾ ਇਹ ਇਨਾਂ ਚੀਜ਼ਾਂ ਤੇ ਗਾਹਾਂ ਆਪਣ ਨੂੰ ਆਪੇ ਇਹ ਪੈਦਾ ਕਰਦੇ ਸੋਰ ਸਾਰੇ ਜੀ